ਮੁਕਤਸਰ ਦੇ ਪਿੰਡ ਚੱਕ ਮਦਰਸਾ ਦੇ ਵਿੱਚ ਇੱਕ ਪਿਓ ਦੀ ਹੈਵਾਨੀਅਤ ਨੇ ਸਮਾਜ ਨੂੰ ਸ਼ਰਮਸਾਰ ਕਰ ਦਿੱਤਾ ਏ। ਬਾਲਾ ਸਿੰਘ ਨਾਂ ਦੇ ਇਸ ਸ਼ਖਸ ਤੇ ਆਪਣੀ ਨਾਬਾਲਗ ਸੌਤੇਲੀ ਧੀ ਨਾਲ ਰੇਪ ਦੇ ਇਲਜ਼ਾਮ ਨੇ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਪੀੜਤ ਦੀ ਵੱਡੀ ਭੈਣ ਉਸ ਨੂੰ ਮਿਲਣ ਲਈ ਪਿੰਡ ਪਹੁੰਚੀ। ਛੋਟੀ ਭੈਣ ਬਾਰੇ ਪੁੱਛਣ ਤੇ ਮਾਪਿਆਂ ਨੇ ਦੱਸਿਆ ਕਿ ਉਸ ਨੂੰ ਕੈਂਸਰ ਹੋ ਗਿਆ ਏ, ਪਰ ਜਦੋਂ ਡਾਕਟਰਾਂ ਦੇ ਕਹਿਣ ਤੇ ਅਲਟਰਾਸਾਊਂਡ ਕਰਵਾਇਆ ਗਿਆ ਤਾਂ ਪਤਾ ਲੱਗਿਆ ਕਿ ਪੀੜਤ ਨਾਬਾਲਗ ਦੇ ਪੇਟ ਵਿੱਚ 8 ਮਹੀਨਿਆਂ ਦਾ ਬੱਚਾ ਸੀ।
ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਗੱਲ ਆ। ਮੈਂ ਪਰਸੋਂ ਆਈ ਸੀ ਪਿੰਡ ਮਿਲਣ ਦੇ ਵਾਸਤੇ। ਉਹਨਾਂ ਨੇ ਕਿਹਾ ਕਿ ਇਹਨੂੰ ਕੈਂਸਰ ਆ। ਮੈਂ ਕੈਂਸਰ ਸਮਝ ਕੇ ਮੈਂ ਕਿਹਾ ਤੁਸੀਂ ਦਵਾਈ ਦਵਾ ਦਿਓ, ਕੈਂਸਰ ਆ ਤਾਂ ਇਹਦਾ ਇਲਾਜ ਕਰਾ ਦਿਓ। ਮੈਨੂੰ ਅੱਜ ਪਤਾ ਚੱਲਿਆ ਕਿ ਇਹ ਗੱਲ ਆ।
ਇਹਨਾਂ ਗੁੱਡੀਆਂ ਨੂੰ ਸੱਦਿਆ, ਇਹਨਾਂ ਨੂੰ ਆਂਦੇ ਵੀ ਕੈਂਸਰ ਆ ਗੁੱਡੀ ਦੇ, ਇਹਨਾਂ ਨੂੰ ਘਰੇ ਨਹੀਂ ਵੜਨ ਦਿੱਤਾ ਜਾਂਦਾ ਹੈਂ। ਤੇ ਗਾਂਹ ਸਾਨੂੰ ਅਸੀਂ ਕੱਲ੍ਹ ਵੀ ਜਦੋਂ ਪਤਾ ਲੱਗਾ ਸਾਨੂੰ ਵੀ ਇੱਥੇ ਕੁੜੀ ਹੈ ਨਹੀਂ, ਤਾਂ ਅਸੀਂ ਭੱਜਾ ਨੱਸੀ ਕਰੀ, ਅਸੀਂ ਹਸਪਤਾਲ ਦੇ ਵਿੱਚੋਂ ਆ ਕੇ ਭਾਲੇ, ਫਿਰ ਉਹਨਾਂ ਨੂੰ ਪੁਲਿਸ ਨੂੰ ਇਤਲਾਹ ਕਰੀ ਅਸੀਂ।
ਸਿਹਤ ਮਹਿਕਮੇ ਦੀ ਟੀਮ ਨੇ ਪੀੜਤ ਦੀ ਡਿਲੀਵਰੀ ਕਰਵਾਈ, ਪਰ ਬੱਚੇ ਦੀ ਪੇਟ ਵਿੱਚ ਹੀ ਮੌਤ ਹੋ ਚੁੱਕੀ ਸੀ। ਪੀੜਤ ਨਾਬਾਲਗ ਦਾ ਸਿਵਲ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
ਉਹ ਲੇਡੀ ਕੁੜੀ ਨੂੰ ਉਹਦੇ ਸਟੈਪ ਫਾਦਰ ਨੇ ਪ੍ਰੈਗਨੈਂਟ ਕਰ ਦਿੱਤਾ, ਠੀਕ ਹੈ। ਤੇ ਪਿੰਡ ਦੀ ਪੰਚਾਇਤ ਜਿਹੜੀ ਸੀ, ਉਹਨਾਂ ਨੂੰ ਪਤਾ ਲੱਗ ਗਿਆ। ਪਿੰਡ ਦੀ ਪੰਚਾਇਤ ਨੇ ਇਹ ਜਿਹੜਾ ਸਾਰਾ ਕੇਸ ਹੈ ਥਾਣੇ ਰਜਿਸਟਰ ਕਰਾਇਆ। ਫਿਰ ਪੁਲਿਸ ਨੇ ਇਨਕੁਆਇਰੀ ਵਾਸਤੇ ਸਾਡੇ ਕੋਲ ਆਏ, ਨਾਲ ਕੋਈ ਚਾਈਲਡ ਹੈਲਥ ਵੈਲਫੇਅਰ ਹੁੰਦੀ ਸੁਸਾਇਟੀ, ਉਹ ਵੀ ਆਏ ਸਾਡੇ ਕੋਲ, ਤੇ ਇਹ ਸਾਰਾ ਮਸਲਾ ਹੈ।
ਵੱਡੀ ਭੈਣ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਮੁਲਜ਼ਮ ਪਿਓ ਅਤੇ ਮਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ, ਪਰ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਪੀੜਤ ਨਾਬਾਲਗ ਦੀ ਭੈਣ ਨੇ ਮੁਲਜ਼ਮ ਪਿਓ ਦੇ ਖਿਲਾਫ ਸਖਤ ਸਜ਼ਾ ਦੀ ਮੰਗ ਕੀਤੀ ਹੈ।
ਇਸ ਦੇ ਖਿਲਾਫ ਅਸੀਂ ਇਹ ਮੁਕੱਦਮਾ ਦਰਜ ਕਰਾਇਆ, ਬਿਆਨ ਲਿਖਾ ਕੇ, ਤੇ ਜਿਸ ਦੀ ਤਫਤੀਸ਼ ਕੀਤੀ ਹੈ। ਮੁਕੱਦਮਾ ਦਰਜ ਕਰਾਉਣ ਲਈ ਥਾਣੇ ਭੇਜਿਆ ਗਿਆ ਤੇ ਮੌਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ।
ਤੇ ਜਿਹੜਾ ਦੋਸ਼ੀ ਹੈ ਉਹਨੂੰ?
ਦੋਸ਼ੀ ਅਜੇ ਫਰਾਰ ਹੈ। ਰੇਡ ਪਾਰਟੀ ਐਕਚੁਅਲੀ ਮੈਂ ਭੇਜ ਚੁੱਕਿਆ ਉੱਧਰ, ਤੇ ਉਹਨੂੰ ਛੇਤੀ ਗ੍ਰਿਫਤਾਰ ਕਰ ਲਿਆ ਜਾਵੇ।